Punjab ਗਵਰਨਮੈਂਟ ਦੇ ਹੁਕਮਾਂ ਅਨੁਸਾਰ ਅਤੇ ਪ੍ਰਸ਼ਾਸਨ ਦੀ ਹਦਾਇਤਾਂ ਅਨੁਸਾਰ ਡਾਕਟਰ ਸਿਵਲ ਸਰਜਨ ਡਾਕਟਰ ਕਿਰਨਜੀਤ ਜੀ ਦੀ ਅਗਵਾਈ, ਕਿਰਨਦੀਪ ਕੌਰ ਜੀ ਦੀ ਅਗਵਾਈ ਹੇਠ ਅਸੀਂ ਸਾਰੀਆਂ ਤਿਆਰੀਆਂ ਮੁਕੰਮਲ ਕੀਤੀਆਂ ਹੋਈਆਂ ਚਿਕਨਗੁਨੀਆ ਔਰ ਡੇਂਗੂ ਦੀ ਪ੍ਰੀਵੈਂਸ਼ਨ ਲਈ, ਰੋਕਥਾਮ ਲਈ। ਔਰ ਹੁਣ ਤੱਕ ਅਸੀਂ ਇੱਕ ਇੱਕ ਸੌ ਨੌ ਟੀਮਾਂ ਰੂਰਲ ਵਿੱਚ ਔਰ ਸੋਲਾਂ ਟੀਮਾਂ ਅਸੀਂ ਅਰਬਨ ਵਿੱਚ ਤਿਆਰ ਕੀਤੀਆਂ ਹੋਈਆਂ ਨੇ, ਜਿਹੜੀਆਂ ਕਿ ਵੱਖ ਵੱਖ ਟਾਈਮ ਤੇ ਜਾ ਕੇ ਅਲੱਗ-ਅਲੱਗ ਏਰੀਆ ਦੇ ਵਿੱਚ ਆਪਣਾ ਜਾਗਰੂਕਤਾ ਕਰ ਰਹੀਆਂ ਔਰ ਸਪਰੇਅ ਔਰ ਫੌਗਿੰਗ ਕਰ ਰਹੀਆਂ। ਹੁਣ ਤੱਕ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਚਾਰ ਡੇਂਗੀ ਦੇ ਔਰ ਗਿਆਰਾਂ ਚਿਕਨਗੁਨੀਆ ਦੇ ਕੇਸ ਆ ਚੁੱਕੇ ਨੇ। ਇਹ ਥੋੜ੍ਹਾ ਰੇਨੀ ਸੀਜ਼ਨ ਹੋਣ ਕਰਕੇ ਚਾਹੇ ਸਾਡੀਆਂ ਤਿਆਰੀਆਂ ਮੁਕੰਮਲ ਹਨ, ਪਰ ਫਿਰ ਵੀ ਇਹ ਕੇਸ ਆ ਰਹੇ। ਉਸ ਏਰੀਆ ਦੇ ਵਿੱਚ ਜਾ ਕੇ ਸਾਡੀਆਂ ਟੀਮਾਂ ਨੇ ਜਾ ਕੇ ਸਪਰੇਅ ਔਰ ਫੌਗਿੰਗ ਦੁਬਾਰਾ ਕੀਤੀ ਔਰ ਲੋਕਾਂ ਨੂੰ ਉਸ ਬਾਰੇ ਜਾਗਰੂਕ ਕਰਵਾਇਆ।